ਫਿਰ ਮਾਨ ਸਾਹਿਬ, ਤੇਰੀ ਸਰਕਾਰ ਦੇ ਵਿੱਚ ਤੇ ਆ ਜਥੇਬੰਦਕ ਲੋਕਾਂ ਦੀ ਸਰਕਾਰ 'ਚ ਟੱਕਰ ਆ। ਜੇ ਤੇਰੀ ਸਰਕਾਰ 'ਚ ਦਮ ਹੋਇਆ ਤੇ ਲੈਂਡ ਪੂਲਿੰਗ ਪਾਲਿਸੀ ਰੱਖ ਲਈਂ, ਜੇ ਇਹਨਾਂ ਲੋਕਾਂ ਦੀ ਸਰਕਾਰ 'ਚ ਦਮ ਹੋਇਆ ਤੇ ਫਿਰ ਤੂੰ ਮੋਦੀ ਵਾਂਗੂ ਥੁੱਕ ਕੇ ਚੱਟੇਗਾ ਜ਼ਰੂਰ ਲੈਂਡ ਪੂਲਿੰਗ ਪਾਲਿਸੀ। ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਜੋਗਾ ਨਹੀਂ, ਤੁਹਾਡੇ 'ਚ ਜੁਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ ਚੱਕ ਕੇ ਅੱਖ ਪਾ ਕੇ ਗੱਲ ਕਰ ਸਕੋ, ਦੱਸ ਸਕੋ ਕਿ ਲੈਂਡ ਪੂਲਿੰਗ ਪਾਲਿਸੀ ਕੀ ਆ। ਤੈਨੂੰ ਪਿੰਡਾਂ 'ਚੋਂ ਇੱਕ ਹਮਾਇਤੀ ਨਹੀਂ ਲੱਭਣਾ। ਹਮਾਇਤੀ ਦੱਸ, ਤੇਰੇ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਤੇਰੀ ਪਾਰਟੀ ਦਾ ਕੋਈ ਬੰਦਾ ਹਮਾਇਤ ਕਰਦਾ ਹੋਵੇ ਲੈਂਡ ਪੂਲਿੰਗ ਪਾਲਿਸੀ ਦਾ? ਉਹ ਪਲਾਟ ਛੱਡ, ਉਹਦਾ ਪਹਿਲੇ ਘਰ 'ਚ ਰਹਿਣਾ ਦੁੱਭਰ ਕਰਨਗੇ। ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਪੁਰਖੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ ਪੰਜਾਬ 'ਚ ਜ਼ਬਰ ਦਾ ਕੁਹਾੜਾ ਚਲਾਇਆ, ਜਿੰਨਾ ਤੁਸੀਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਜਿਵੇਂ ਇੱਕ ਸ਼ਾਇਰ ਨੇ ਕਿਹਾ ਸੀਗਾ ਕਿ इलायची के दानों सा है मुकद्दर अपना, इलायची के दानों सा है मुकद्दर अपना, महक उतनी बिखरी पीसे गए जितना। ਹਰ ਰੋਜ਼ ਤੂੰ ਲੈਂਡ ਪੂਲਿੰਗ ਪਾਲਿਸੀ ਤਬਦੀਲੀਆਂ ਕਰਦਾ, ਕਦੇ 30,000 ਕਹਿਣਾ, ਕਦੇ 50,000 ਕਹਿਣਾ, ਕਦੇ ਲੱਖ ਕਹਿਣਾ। ਤੂੰ ਉਸੇ ਤਰ੍ਹਾਂ, ਉਹ ਤਾਂ 4 ਮਹੀਨੇ ਅੜ ਗਏ ਸੀ, ਤੂੰ ਤਾਂ ਕੁਛ ਕੁ ਦਿਨਾਂ 'ਚ ਹੀ ਥਿੜਕਿਆ ਹੋਇਆ। ਆਪਣੀ ਕਬਰ ਦੇ ਵਿੱਚ ਆਖਰੀ ਕਿੱਲ ਦੇ ਤੌਰ ਤੇ ਗੱਡ ਲਿਆ।